ਹਾਏ, ਮੈਨੂੰ ਤੇ ਬੜੀ ਟੈਨਸ਼ਨ ਹੋਣ ਡਈ ਆ ਕਿ ਸਨੀ ਦਾ ਫੋਨ ਆ ਗਿਆ ਤੇ ਪੁੱਛਣ ਡਿਆ ਸੀ ਨਿਆਣਿਆਂ ਬਾਰੇ। ਹੁਣ ਤੇ ਮੈਨੂੰ ਟਾਲਤਾ ਵਾ ਵੀ ਸੁੱਤੇ ਆ, ਤੇ ਜੇ ਉਹਨੇ ਫੇਰ ਫੋਨ ਕਰ ਲਿਆ ਹੋਰ ਘੜੀ ਨੂੰ, ਫਿਰ ਮੈਂ ਕੀ ਜਵਾਬ ਦਊਂਗੀ? ਕਿੰਨੇ ਕੁ ਬਹਾਨੇ ਘੜਾਂ? ਮੈਨੂੰ ਤੇ ਸਮਝ ਨਹੀਂ ਆਉਣ ਡਈ। ਮੈਨੂੰ ਤੇ ਇਹ ਵੀ ਨਹੀਂ ਪਤਾ, ਪਤਾ ਨਹੀਂ ਉਹਦੀ ਸੱਸ ਦਾ ਨੰਬਰ ਹੈਗਾ ਉਹਦੇ ਕੋਲ ਕਿ ਨਹੀਂ ਹੈਗਾ। ਪਰ ਨਹੀਂ ਹੋਣਾ, ਉਹਨੇ ਕੀ ਕਰਨਾ ਸੀ ਉਹਦਾ ਨੰਬਰ? ਉਹਦਾ ਨੰਬਰ ਉਹਦੀ ਕੁੜੀ ਕੋਲ ਹੋਣਾ ਚਾਹੀਦਾ ਵਾ ਕਿ ਇਹਨੇ ਉਹਦਾ ਨੰਬਰ ਕੀ ਕਰਨਾ ਸੀਗਾ? ਪਰ ਇਹ ਤੇ ਮੇਰੇ ਮਨ ਦੀਆਂ ਗੱਲਾਂ ਵਾ ਨਾ, ਜੇ ਉਹਦੇ ਕੋਲ ਉਹਦਾ ਨੰਬਰ ਹੋਇਆ, ਉਹਨੇ ਉਹਨੂੰ ਫੋਨ ਕਰ ਲਿਆ ਕਿਤੇ ਹਾਲ ਚਾਲ ਪੁੱਛਣ ਵਾਸਤੇ ਜਾਂ ਕਿਤੇ ਕੁਛ ਲਿਆਉਣ ਵਾਸਤੇ, ਤੇ ਜੇ ਇਹਨੂੰ ਉੱਥੋਂ ਪਤਾ ਲੱਗ ਗਈ ਕੋਈ ਗੱਲ, ਫਿਰ ਮੈਂ ਕੀ ਕਰੂੰਗੀ? ਪਰ ਨਾ ਇੱਕ ਕੰਮ ਮੈਂ ਵਧੀਆ ਕੀਤਾ, ਜਿਹੜਾ ਜਾਣ ਲੱਗੀ ਦਾ ਨਾ ਮੈਂ ਫੋਨ ਖੋਹ ਲਿਆ ਹੱਥ ਵਿੱਚੋਂ। ਜੇ ਮੈਂ ਉਹਦਾ ਫੋਨ ਨਾ ਨਾ ਰੱਖਦੀ, ਫਿਰ ਪਵਾੜੇ ਪੈਣੇ ਸੀਗੇ, ਫਿਰ ਤੇ ਉਹਨੇ ਆਪ ਫੋਨ ਕਰ ਕਰ ਦੱਸਣਾ ਸੀਗਾ। ਹੁਣ ਜਿੰਨੇ ਵੀ ਨੰਬਰ ਵਾ ਨਾ, ਹੈ ਤੇ ਉਹਦੇ ਫੋਨ ਦੇ ਵਿੱਚ ਹੀ ਆ। ਉਹਨੂੰ ਕਿਹੜਾ ਦਾ ਚੇਤਾ ਹੋਣਾ ਵਾ? ਨਾ ਉਹਨੂੰ ਸਨੀ ਦਾ ਨੰਬਰ ਯਾਦ ਹੋਣਾ ਵਾ ਤੇ ਨਾ ਉਹਨੂੰ ਕਿਸੇ ਹੋਰ ਦਾ। ਉਹਨੇ ਕਿੱਥੋਂ ਫੋਨ ਕਰ ਲੈਣਾ ਵਾ? ਉਹਦੀ ਮਾਂ ਨੇ ਕਿਹੜੇ ਸੇਵ ਕੀਤੇ ਹੋਣੇ ਵਿੱਚ ਨੰਬਰ, ਜਿਹੜਾ ਫੋਨ ਕਰ ਕਰਕੇ ਦੱਸਣੇ ਉਹਨੇ ਆਲੇ ਬਗਾਲੇ ਵੀ ਕੀ ਹੋਇਆ ਵਾ। ਨਾਲੇ ਦੱਸਣਗੀਆਂ ਤੇ ਆਪ ਨੂੰ ਤੇ ਸ਼ਰਮ ਆਉਣੀ ਆ। ਮੇਨ ਗੱਲ ਤੇ ਹੈਗੀ ਸੰਨੀ ਦੀ, ਹੋਰ ਨਹੀਂ ਮੈਨੂੰ ਕੋਈ ਡਰ ਹੈਗਾ ਕਿਤੇ ਇਹਨੂੰ ਨਾ ਕਿਸੇ ਗੱਲ ਦਾ ਬਾਹਰੋਂ ਨਾ ਪਤਾ ਲੱਗੇ। ਘਰ ਆਏ ਨੂੰ ਕੋਈ ਗੱਲ ਨਹੀਂ, ਮੈਂ ਆਪਣੇ ਤਰੀਕੇ ਨਾਲ ਆਪੇ ਗੱਲ ਸਮਝਾ ਦੇ। ਚੱਲ ਕੋਈ ਗੱਲ ਨਹੀਂ ਆ, ਜੋ ਹੋਣਾ ਸੀ ਉਹ ਤੇ ਹੋ ਗਿਆ ਵਾ। ਮੈਂ ਐਵੇਂ ਟੈਨਸ਼ਨਾਂ ਲੈ ਲੈ ਮਰੀ ਜਾਣ ਡਈ ਆ। ਫੋਨ ਹੀ ਆਇਆ ਵਾ ਤੇ ਚੱਲ ਇਹੋ ਹੀ ਕਿਹਾ ਵਾ ਵੀ ਸੁੱਤੀ ਆ, ਨਿਆਣੇ ਵੀ ਸੁੱਤੇ ਆ। ਹੁਣ ਉਹ ਕਿਹੜਾ ਰੋਜ਼-ਰੋਜ਼ ਫੋਨ ਕਰਨ ਲੱਗਾ ਵਾ? ਨਾਲੇ ਅਜੇ ਉਹਨੇ ਤਿੰਨ ਚਾਰ ਦਿਨ ਲਾ ਦੇਣੇ ਆ, ਉਹਨੇ ਚਿਰ ਨੂੰ ਮੈਂ ਹੋਰ ਕੀ ਬਹਾਨਾ ਘੜ ਲੂੰਗੀ। ਨਾਲੇ ਉਦੋਂ ਨੂੰ ਹੋਰ ਮਾਹੌਲ ਬਦਲ ਜਾਣਾ ਵਾ, ਨਾ ਕਿਸੇ ਨੇ ਉੱਥੇ ਜਾਣਾ ਨਾ ਕਿਸੇ ਨੇ ਆਉਣਾ। ਜਦੋਂ ਆਊਗੀ ਉਦੋਂ ਵੇਖਿਆ ਜਾਊਗਾ। ਕੋਈ ਗੱਲ ਨਹੀਂ ਆ। ਹੁਣ ਤੇ ਨਾ ਸਨੀ ਦੇ ਆਉਣ ਤੇ ਗੱਲ ਦਾ ਪਤਾ ਲੱਗਣਾ ਵਾ। ਇੱਕ ਗੱਲ ਤੇ ਆ ਗੁਰਜਿੰਦਰ ਦੀ ਆ ਵੀ ਇਹਨੇ ਬੜਾ ਅੱਤ ਚੁੱਕੀ ਆ ਵੀ ਨਿਆਣੇ ਕਿੱਥੇ ਆ, ਨਿਆਣੇ ਕਿੱਥੇ ਆ, ਉਹਨਾਂ ਜਾਣਾ ਨਹੀਂਗਾ, ਮੇਰਾ ਜੀ ਨਹੀਂ ਲੱਗਣ ਡਿਆ। ਕਿਤੇ ਇਹ ਨਾ ਕਿਤੇ ਕਹਿ ਦੇ ਵੀ ਮੈਂ ਨਿਆਣਿਆਂ ਨੂੰ ਮਿਲਣ ਜਾਣਾ ਵਾ। ਚੱਲ ਇਹਨਾਂ ਕਿੱਥੋਂ ਜਾਣਾ ਵਾ, ਕਦੀ ਅੱਗੋਂ ਨਹੀਂ ਕਦੀ ਪਿੱਛੋਂ ਨਹੀਂ। ਇਹ ਐਵੇਂ ਹੀ ਆਪਣੇ ਮਨ ਦੀਆਂ ਸੋਚਾਂ ਸੋਚੀ ਜਾਂਦੀ ਆ ਮੈਂ। ਜਿੰਨਾ ਸੋਚੂੰਗੀ ਨਾ, ਓਨਾ ਹੀ ਹੋਰ ਹੋਰ ਦਿਮਾਗ ਮੇਰਾ ਡਰੀ ਜਾਣਾ ਵਾ। ਏਦਾਂ ਕਰਦੀ ਆ ਤੇ ਕੰਮ ਧੰਦਾ ਵੇਹਨੀ ਆ, ਉਹੀ ਕਰਦੀ ਉੱਠ ਕੇ। ਨਹੀਂ ਤੇ ਨਾ ਇਹ ਪੁੱਠੀਆਂ ਸਿੱਧੀਆਂ ਗੱਲਾਂ ਸੋਚ ਸੋਚ ਕੇ ਤੇ ਦਿਮਾਗ ਹੀ ਖਰਾਬ ਹੋਈ ਜਾਣਾ ਮੇਰਾ। ਚੱਲ ਮਨਾ ਉੱਠ, ਰਸੋਈ 'ਚ ਚੱਲ, ਜਾ ਕੇ ਕੋਈ ਕੰਮ ਧੰਦਾ ਵੇਖ ਆਪਣਾ।
ਹਾਏ ਹਾਏ, ਕੀ ਕਰਾਂ, ਧੀਆਂ ਵਾਲਿਆਂ ਦਾ ਤਾਂ ਬਹੁਤਾ ਹੀ ਮਾੜਾ ਹਾਲ ਆ। ਅੰਤਰੀ ਰਾਤ ਨੂੰ ਨੀਂਦ ਨਹੀਂ ਆਉਣ ਡਈ, ਕੀ ਬਣੂਗਾ ਮੇਰੀ ਧੀ ਦਾ? ਉੱਤੋਂ ਦੋ ਹੋਰ ਨ- ਉਹਨਾਂ ਵਿਚਾਰੀਆਂ ਦਾ ਕੀ ਬਣੂਗਾ? ਅਸੀਂ ਤੇ ਚੰਗੇ ਸਕੂਲਾਂ 'ਚ ਪੜ੍ਹਾ ਵੀ ਨਹੀਂ ਸਕਦੇ। ਕੀ ਕਰੀਏ ਹੁਣ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਹੁਣ ਸਾਡੀ ਕੁੜੀ ਉਹਨਾਂ ਖੜਨੀ ਵੀ ਆ ਕਿ ਨਹੀਂ ਖੜਨੀ।
ਨਾ ਮੁੰਡੇ ਦਾ ਕੋਈ ਫੋਨ ਆਇਆ ਵਾ, ਉਹਨੇ ਵੀ ਨਹੀਂ ਫੋਨ ਕਰਕੇ ਪੁੱਛਿਆ ਵੀ ਦਲਜੀਤ ਤੇਰਾ ਕੀ ਹਾਲ ਵਾ।
ਕੀ ਗੱਲ ਕਲੀ ਗੱਲਾਂ ਕਰੀ ਜਾਣ ਡਈ ਆ? ਨਿਆਣੇ ਕਿੱਥੇ ਆ?
ਤੁਸੀਂ ਕਿੱਥੋਂ ਆਏ ਜੇ?
ਉਹ ਮੈਂ ਤਾਂ ਯਾਰ ਅੱਡੇ ਨੂੰ ਗਿਆ ਸੀ, ਮੈਂ ਕਿਹਾ ਚੱਲ ਨਿਆਣੇ ਕੁਝ ਉਹਨਾਂ ਕੋਲ ਮੰਗਦੇ ਆ, ਆਹ ਲਿਆਂਦੇ ਆ ਰਸ ਰੁਸ ਜੀ ਉਹਨਾਂ ਵਾਸਤੇ, ਬਿਸਕੁਟ ਵਾ ਨਾਲੇ।
ਚੱਲ ਚੰਗਾ ਕੀਤਾ ਸਮਾਨ ਲੈ ਆਏ ਜੇ, ਵਧੀਆ ਕੀਤਾ ਵਾ।
ਹੈਂ? ਆਹੋ।
ਉਹ ਨਾ ਕੁਛ ਨਾ ਕੁਛ ਮੰਗਦੇ ਰਹਿੰਦੀਆਂ ਵਾ।
ਉਹ ਚੱਲ ਫਿਰ ਕੀ ਆ, ਕੋਈ ਗੱਲ ਨਹੀਂ, ਬੱਚੀਆਂ ਵਾ ਨਾ ਦੌੜਦੀਆਂ ਭੱਜ ਦੌੜਦੀਆਂ ਭੱਜਦੀਆਂ ਰਹਿੰਦੀਆਂ ਨਾ ਤੇ ਭੁੱਖ ਫਿਰ ਲੱਗ ਜਾਂਦੀ ਆ।
ਆਹੋ, ਨਿਆਣਿਆਂ ਨੂੰ ਖਾਣ ਪੀਣ ਦਾ ਹੁੰਦਾ ਵਾ। ਮੈਨੂੰ ਤੇ ਇਹ ਗੱਲ ਦੀ ਸੋਚ ਆਉਣ ਡਈ ਆ ਵੀ ਨਾ ਦਲਜੀਤ ਦੇ ਸਹੁਰੇ ਨੇ ਫੋਨ ਕੀਤਾ ਤੇ ਨਾ ਹੀ ਸੰਨੀ ਨੇ ਕੀਤਾ ਵਾ। ਕੀ ਗੱਲ ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਦਲਜੀਤ ਨਿਆਣੇ ਲੈ ਕੇ ਤੇ ਇੱਥੇ ਆ ਗਈ ਆ? ਹੈਂ, ਉਹਦੀ ਸੱਸ ਨੇ ਇੰਨਾ ਮਾੜਾ ਕੀਤਾ, ਦੋ ਦਿਨ ਹੋ ਗਏ ਅੱਜ, ਕੋਈ ਪਤਾ ਹੀ ਨਹੀਂਗਾ। ਸਹੁਰਾ ਉਹਦਾ ਸਿਆਣਾ ਬਿਆਣਾ ਵਾ, ਉਹ ਕਿਹੜਾ ਨਿਆਣਾ ਵਾ, ਉਹਨੂੰ ਨਹੀਂ ਚਾਹੀਦਾ ਫੋਨ ਤੁਹਾਨੂੰ ਹੀ ਕਰਦਾ, ਤੁਹਾਨੂੰ ਪੁੱਛਦਾ ਵੀ ਭਾਜੀ ਦਲਜੀਤ ਕਿਉਂ ਗਈ ਆ, ਗਰਮੀ ਬੜੀ ਪੈਣ ਡਈ ਆ, ਇੱਥੇ ਪੱਖਾ ਪੁੱਖਾ ਵਾ, ਨਿਆਣੇ ਬਿਮਾਰ ਹੋ ਜਾਣਗੇ। ਪੁੱਛਿਆ ਉਹਨੇ ਇੱਕ ਵਾਰੀ ਵੀ? ਮੈਨੂੰ ਤਾਂ ਲੱਗਦਾ ਉਹ ਵੀ ਰਲਿਆ ਵਾ ਉਹਦੇ ਨਾਲ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਏਦਾਂ ਚੰਗੀ ਗੱਲ ਵਾ, ਕਿਸੇ ਦੀ ਧੀ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਣਾ, ਇਹ ਕਿੱਧਰ ਦੀ ਇਨਸਾਫ ਆ?
ਜਨਾਨੀ ਬੜੀ ਮੂੰਹ ਜ਼ੋਰ ਵਾ। ਮੈਂ ਤੇ ਨਾ ਪ੍ਰਾਹੁਣੇ ਨੂੰ ਉਡੀਕਣ ਡਿਆ ਵਾਂ ਵੀ ਉਹ ਆ ਜੇ ਤੇ ਉਹਦੇ ਹੁੰਦਿਆਂ ਸਾਰੀ ਗੱਲਬਾਤ ਹੋਵੇ ਤੇ ਫੇਰ ਫਾਇਦਾ ਵਾ ਗੱਲ ਜਾਣ ਦਾ ਉੱਥੇ। ਇਹ ਤੇ ਮੇਰਾ ਜੀ ਕਰਦਾ ਵੀ ਪਹਿਲੋਂ ਜਾ ਕੇ ਉਹਦੀ ਮੈਂ ਨਾ ਅਵਾ ਤਵਾ ਕਰ ਆਵਾਂ ਪਹਿਲੋਂ, ਫੇਰ ਮੈਂ ਮਨਾ ਆਨਾ ਵਾਂ ਵੀ ਅਸੀਂ ਧੀ ਵਾਲੇ ਆ, ਉਹਨਾਂ ਕੋਲ ਮੂੰਹ 'ਚ ਵੱਧ ਗੱਲ ਸ਼ਬਦ ਨਿਕਲ ਜੇ ਤੇ ਮੁੜ ਕੇ ਮੂੰਹ 'ਚ ਨਹੀਂ ਜੀਵਨ ਗੱਲ ਪੈਂਦੀ ਹੁੰਦੀ।
ਧੀ ਵਾਲਿਆਂ ਤੇ ਫਿਰ ਕੀ ਹੋ ਗਿਆ, ਕੋਈ ਪਾਪ ਹੋ ਗਿਆ ਹੜਕੋ? ਧੀਆਂ ਵਾਲੇ ਕੀ ਗੱਲ ਮਾੜੇ ਹੁੰਦੇ ਆ? ਹੈਂ, ਉਹ ਵੀ ਤਾਂ ਰੱਬ ਦੀ ਦਾਤ ਹੀ ਆ। ਧੀ ਮਾੜੀ ਆ? ਕਿਹੜੀ ਗੱਲੋਂ ਮਾੜੀ ਆ ਸਾਡੀ ਧੀ? ਸਾਰੇ ਕੰਮ ਆਉਂਦੇ ਆ ਉਹਨੂੰ, ਪੜ੍ਹਾਈ ਲਿਖਾਈ ਆਪਾਂ ਕਿਹੜੀ ਗੱਲੋਂ ਧੱਕੇ ਮਾਰ ਕੇ ਬਾਹਰ ਕੱਢਿਆ? ਇੱਕ ਗਰੀਬੀ ਕਰਕੇ ਵੀ ਇਹ ਗਰੀਬ ਮਾਂ ਪਿਓ ਦੀ ਧੀ ਆ।
ਜੀਵਨ ਮੇਰੀ ਗੱਲ ਸੁਣ ਲਾ, ਜੇ ਉਹ ਜਨਾਨੀ ਨੇ ਇਤਨਾ ਕੀਤਾ ਵਾ ਨਾ ਤੇ ਕੋਈ ਗੱਲ ਨਹੀਂ ਗੀ, ਤੂੰ ਮਨ ਹੌਲਾ ਨਾ ਕਰੀਂ, ਠੀਕ ਆ? ਸਾਰੀ ਗੱਲ ਦਾ ਆ ਜਾਂਦਾ ਨਾ ਮੁੰਡਾ, ਸਾਰੀ ਗੱਲ ਨਿਬੇੜ ਕੇ ਨਾ ਤੇ ਫਿਰ ਘਰ ਆਉਣਾ ਏ।
ਚਲੋ ਉਹ ਤੇ ਗੱਲ ਠੀਕ ਵਾ, ਪਰ ਜਿੰਨਾ ਚਿਰ ਗੱਲ ਕਿਸੇ ਪਾਸੇ ਨੀ ਲੱਗਦੀ ਅੰਤਰਾ ਮਨ ਤੇ ਡਰਦਾ ਹੀ ਆ ਨਾ।
ਹੁਣ ਤੇ ਨਿਰਭਰ ਉਹਦੇ ਆਉਣ ਤੇ, ਉਹਨੂੰ ਪਤਾ ਲੱਗ ਜੂਗਾ ਨਾਲੇ ਮੇਰੇ ਆਪਣੀ ਮਾਂ ਦੀ ਕਰਤੂਤ ਦਾ ਵੀ ਇਹਨੇ ਕੀ ਕੀਤਾ ਵਾ।
ਕੀ ਪਤਾ ਮਾਂ ਨੇ ਕੀ ਕੀ ਇਲਜ਼ਾਮ ਲਾਉਣੇ ਆ, ਕੀ ਪਤਾ ਕੀ ਕੀ ਕਹਿੰਦੀ ਹੋਣੀ ਉਹਨਾਂ ਨੂੰ। ਉਹ ਲਤਰੋ ਹੈਗੀ ਆ, ਉਹਦੀ ਕਿਹੜੀ ਜ਼ੁਬਾਨ ਆਪਣੀ ਆ।
ਪਰ ਜਿਤਨਾ ਮਰਜ਼ੀ ਆ ਨਾ, ਉਹਦੇ ਸਹੁਰੇ ਦੀ ਇੱਕ ਗੱਲ, ਕਦੀ ਦੰਦ ਤੋਂ ਦੰਦ ਨਹੀਂ ਚੁੱਕਿਆ, ਧੀ ਭੈਣ ਤੋਂ ਬਿਨਾਂ ਉਹਨੂੰ ਕੁੰਦਾ ਨਹੀਂ ਵਿਚਾਰੀ ਨੂੰ।
ਪਰ ਹੁਣ ਕਿੱਥੇ ਗਿਆ ਸਹੁਰਾ ਇਹਦਾ, ਹੁਣ ਕਿਉਂ ਨਹੀਂ ਫੋਨ ਕਰਦਾ?
ਦੱਸਾਂ ਗੱਲ ਕੀ ਆ, ਜਨਾਨੀ ਆ ਮੂੰਹ ਜਰ, ਉਹਦੀ ਕੀ ਪਤਾ ਪੇਹ ਜਾਣ ਦੇਣ ਡਈ ਆ ਕਿ ਨਹੀਂ ਜਾਣ ਦੇਣ ਡਈ ਉਹ।
ਐਡੀ ਵੀ ਨਹੀਂ ਗੱਲ ਹੁੰਦੀ।
ਹੈਂ?
ਆਹੋ।
ਇਹ ਤਾਂ ਹੁਣ ਗਿਆ ਹੀ ਪਤਾ ਲੱਗਣਾ ਵਾ। ਚੱਲ ਇਸ ਤਰ੍ਹਾਂ ਕਰ, ਆ ਨਿਆਣਿਆਂ ਨੂੰ ਦੇ ਖਾਣ ਪੀਣ ਤੇ, ਚੱਲ ਵੇਖੀ ਜਾਊ ਬਾਅਦ 'ਚ ਜੋ ਹੋਊਗੀ।
ਚੱਲ ਚੱਲ ਮੈਂ ਦਿੰਨੀ ਆ।
ਮੰਮਾ, ਮੇਰਾ ਇੱਥੇ ਨਹੀਂ ਜੀ ਲੱਗਦਾ।
ਹਾਂਜੀ ਪੁੱਤ। ਜੀ ਨਹੀਂ ਲੱਗਦਾ ਮੇਰੇ ਪੁੱਤ ਦਾ? ਪਾਪਾ ਕੋ ਜਾਣਾ ਵਾ? ਕੋਈ ਨੀ, ਆਪਾਂ ਚੱਲ ਜਾਣਾ ਪਾਪਾ ਕੋ, ਠੀਕ ਆ? ਪਾਪਾ ਗਏ ਆ ਨਾ ਕਿਤੇ, ਜਦੋਂ ਆ ਜਾਣਗੇ ਨਾ ਫਿਰ ਅਸੀਂ ਪਾਪਾ ਕੋ ਚੱਲ ਜਾਂਗੇ, ਠੀਕ ਆ? ਜਾ ਹੁਣ ਤੂੰ ਅੰਦਰ ਜਾ ਕੇ ਖੇਡ ਲਾ।
ਲੈ ਮੇਰੀ ਧੀ ਇੱਧਰ ਚੱਲੀ ਆ, ਇੱਥੇ ਬਹਿ ਜਾ ਤੂੰ, ਇੱਥੇ ਬਹਿ ਮੇਰੇ ਲਾਗੇ।
ਹਾਂਜੀ ਹਾਂਜੀ।
ਮੇਰੀ ਗੱਲ ਸੁਣ, ਤੇਰਾ ਕਿਉਂ ਨੀ ਜੀ ਲੱਗਦਾ? ਤੂੰ ਮੰਮਾ ਨੂੰ ਕਹਿਣ ਡਈ ਸੀ ਨਾ, ਮੰਮੀ ਮੇਰਾ ਇੱਥੇ ਜੀ ਨਹੀਂ ਲੱਗਦਾ। ਤੇਰਾ ਆਪਣੀ ਨਾਨੀ ਮਾਂ ਕੋਲ ਦਿਲ ਨਹੀਂ ਲੱਗਦਾ? ਨਹੀਂ ਲੱਗਦਾ?
ਇਹ ਨਾ ਮਰ- ਦਰਅਸਲ ਮੰਮੀ ਰਹਿੰਦੀ ਗੁਸ਼ਰਨ ਕੋਲ ਹੀ।
ਗੱਲ ਤੇ ਵਾਕਿਆ ਹੀ ਸੱਚੀ ਆ ਪੁੱਤ।
ਆ ਹੁਣ ਫੇਰ ਜੂੜਾ ਕੀਤਾ ਵਾ ਤੇ ਮੰਮੀ ਤੇ ਇਸ ਗੱਲੋਂ ਇੰਨਾ ਖਿੱਚਦੀ ਹੁੰਦੀ ਸੀ ਨਾ ਵੀ ਇਹ ਜੂੜਾ ਕਰੀ ਫਿਰਦੀ ਆ।
ਹਾਏ ਹਾਏ, ਫਿਰ ਕੀ ਹੋ ਗਿਆ? ਕੀ ਗੱਲ, ਕੁੜੀਆਂ ਜੂੜੇ ਨਹੀਂ ਕਰ ਸਕਦੀਆਂ? ਕਿੰਨੀ ਸੋਹਣੀ ਲੱਗਦੀ ਆ।
ਇਹ ਮੰਮੀ ਕੋਲ ਤਾਂ ਕਰਾਉਂਦੀ ਨਹੀਂ, ਇਹਨੂੰ ਪਤਾ ਨਹੀਂ ਕਿੱਥੋਂ ਚਾਅ ਚੜਿਆ ਰਹਿੰਦਾ ਵੀ ਮੈਂ ਜੂੜਾ ਹੀ ਕਰਨਾ।
ਚੱਲ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਮੇਰੀ ਧੀ ਨੂੰ ਜੂੜਾ ਇੱਕ ਸੋਹਣਾ ਲੱਗਦਾ ਵਾ।
ਚੱਲ ਮੰਮੀ ਤੁਸੀਂ ਬਹੋ ਇੱਧਰ ਲਾਗੇ ਤੇ ਮੈਂ ਨਾ ਰਸੋਈ ਦਾ ਕੋਈ ਕੰਮ ਵੇਖ ਲਾਂ।
ਪੁੱਤ ਮੇਰੀ ਗੱਲ ਸੁਣ ਬਹਿ ਕੇ, ਤੇਰਾ ਪਿਓ ਨਾ ਬੜੀ ਟੈਨਸ਼ਨ ਲੈਣ ਡਿਆ ਵਾ,
ਹਾਂਜੀ। ਕੋਈ ਨੀ ਮੰਮੀ, ਆਪੇ ਸਭ ਕੁਝ ਠੀਕ ਹੋ ਜਾਣਾ ਵਾ। ਕੋਈ ਨੀ, ਗੁਸ਼ਨ ਨੇ ਆ ਹੀ ਜਾਣਾ ਵਾ।
ਪਰ ਉਹਦੇ ਕੋਲ ਨੰਬਰ ਹੈ ਨਹੀਂ ਸਾਡਾ ਕੋਈ, ਸਾਡੇ ਕੋਲ ਵੀ ਹੈ ਨਹੀਂ ਉਹਦਾ ਨੰਬਰ।
ਮੰਮੀ
ਤੈਨੂੰ ਵੀ ਨੀ ਗਾ ਯਾਦ ਵੀ ਉਹਦਾ ਨੰਬਰ ਕੀ ਆ?
ਮੈਨੂੰ ਉਹਦਾ ਨੰਬਰ ਮੰਮੀ ਮੈਂ ਫੋਨ 'ਚ ਭਰ ਛੜਿਆ ਸੀ।
ਤੂੰ ਆਪਣਾ ਫੋਨ ਹੀ ਲੁਕਾ ਲੈਣਾ ਸੀ ਕਿਤੇ। ਐਡੀ ਪਾਪਣ ਵਾ ਉਹ, ਉਹਨੇ ਫੋਨ ਵੀ ਖੋਲਿਆ ਤੇਰਾ।
ਮੈਨੂੰ ਪਤਾ ਹੀ ਨਹੀਂ ਲੱਗਾ ਮੰਮੀ।
ਮਾਸਾ ਤਰਸ ਨਹੀਂ ਵੇਖ ਲਾ ਆਇਆ ਨਿੱਕੇ ਨਿੱਕੇ ਨਿਆਣਿਆਂ ਤੇ, ਵੀ ਛੋਟੇ ਛੋਟੇ ਬੱਚੇ ਇਹਨਾਂ ਤੇ ਤਰਸ ਕਰ ਲੈਂਦੀ।
ਚੱਲ ਕੋਈ ਨੀ ਮੰਮੀ, ਆਪੇ ਜਦੋਂ ਗੁਸ਼ਨ ਆਉਣਗੇ ਉਹਨਾਂ ਨੇ ਆਪੇ ਆ ਜਾਣਾ ਵਾ।
ਚੱਲ ਕੋਈ ਨੀ, ਤੂੰ ਫਿਕਰ ਨਾ ਕਰੀ ਕਿਸੇ ਗੱਲ ਦਾ, ਚੰਗਾ?
ਚੱਲ ਤੁਸੀਂ ਬਹੋ ਇੱਥੇ ਦੇ ਲਾਗੇ।
ਹਾਂ ਕੋਈ ਨੀ ਪੁੱਤ, ਆ ਜਾਣਾ ਪਾਪਾ ਨੇ, ਫਿਰ ਤੁਹਾਨੂੰ ਲੈ ਜਾਣਾ ਵਾ, ਚੰਗਾ? ਹਾਂ ਤੂੰ ਫਿਕਰ ਨੀ ਕਰਨਾ ਕੋਈ ਵੀ। ਮੇਰੀ ਧੀ ਨੇ, ਮੇਰੀ ਧੀ ਬੜੀ ਚੰਗੀ ਆ। ਖੇਡਣ ਜਾਣਾ ਵਾ? ਖੇਡਣਾ ਤੂੰ? ਜਾ ਖੇਡਿਆ ਖੇਡਿਆ। ਇੱਧਰ ਇੱਧਰ ਆ, ਇੱਧਰ ਆ। ਇਹ ਚੱਲ ਚੱਲ ਜਾ ਮੇਰਾ ਪੁੱਤ। ਹਾਏ ਹਾਏ, ਆ ਨਿੱਕੀਆਂ ਨਿੱਕੀਆਂ ਮਾਸੂਮ ਜੀਆਂ ਦਾ ਇਹਨਾਂ ਦਾ ਕੀ ਦੱਸ, ਮਾਸਾ ਤਰਸ ਨਹੀਂ ਆਇਆ। ਇਹਨਾਂ ਵਿਚਾਰੀਆਂ ਨਾਲ ਕਾਹਦਾ ਵੈਰ ਵਾ? ਪਤਾ ਨਹੀਂ ਕਿੱਦਾਂ ਦੀ ਜਨਾਨੀ ਆ, ਹੀਰੇ ਵਰਗੀਆਂ ਧੀਆਂ ਵਾ, ਕਿਤੇ ਉਦਾਂ ਜੀ ਨਹੀਂ ਕਰਦਾ ਘੜੀ ਪਰੇ ਕਰਨ ਨੂੰ। ਪਤਾ ਨਹੀਂ ਕਿੱਦਾਂ ਦਾ ਪੱਥਰ ਦਿਲ ਵਾ ਉਹਦਾ, ਜਿਹਨੇ ਘਰੋਂ ਹੀ ਬਾਹਰ ਕੱਢਤਾ ਇਹਨਾਂ ਵਿਚਾਰੀਆਂ ਨੂੰ। ਚੱਲ ਕੋਈ ਨਹੀਂ, ਆਜੂਗਾ ਇਹਨਾਂ ਦਾ ਪਿਓ ਤੇ ਆਪੇ ਆਊਗਾ ਨਾ, ਉਹਨੂੰ ਤੇ ਹੋਊ ਮੇਰੀ ਧੀਆਂ ਵਾ। ਦਾਦੀ ਨੂੰ ਤੇ ਨਹੀਂ ਆਇਆ ਇਹਨਾਂ ਦਾ ਮਾਸਾ ਵੀ।
ਜੀਵਨ, ਇਹ ਜੀਵਨ,
ਆਜੋ ਆਜੋ ਤਾਈ ਜੀ।
ਇੱਥੇ ਬੈਠੀ ਆ।
ਹਾਂਜੀ ਆਜੋ, ਸਤਿ ਸ਼੍ਰੀ ਅਕਾਲ ਤਾਈ ਜੀ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਠੀਕ? ਹੋਰ ਸੁਣਾ ਤੂੰ?
ਆਜੋ, ਮੈਂ ਠੀਕ ਹਾਂ, ਤੁਸੀਂ ਸੁਣਾਓ, ਸਿਹਤਾਂ ਠੀਕ ਵਾ?
ਹਾਂ, ਮੈਂ ਵੀ ਠੀਕ ਆ ਪੁੱਤ, ਠੀਕ ਆ ਸਿਹਤ।
ਅੱਛਾ ਅੱਛਾ, ਚਲੋ ਵਧੀਆ ਫਿਰ ਤੇ।
ਹਾਂ, ਉਹ ਮੈਂ ਆਈ ਹਾਂ, ਮੈਂ ਕਿਹਾ ਪੁੱਛਣੀ ਆ ਵੀ ਮੁੰਡਾ ਆ ਗਿਆ ਵਾ ਪ੍ਰਾਹੁਣਾ?
ਨਹੀਂ ਨਹੀਂ, ਅਜੇ ਨੀ ਗਾ ਆਇਆ, ਅਜੇ ਉਹਦੇ ਤਿੰਨ ਚਾਰ ਦਿਨ ਲੱਗ ਜਾਣੇ ਆ।
ਹੂੰ। ਲੈ
ਫਿਰ ਟਿਕਟ ਜੋ ਕਰਾਈ ਹੁੰਦੀ ਆ, ਤੇ ਨਾਲੇ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਮਾਂ ਨੇ ਮਗਰੋਂ ਕੀ ਕੀਤਾ ਵਾ।
ਆਏ
ਮਾਂ ਨੇ ਫੜ ਕੇ ਨਿਆਣੇ ਵੀ ਉਹਦੇ ਘਰੋਂ ਬਾਹਰ ਕੱਢਤੇ ਤੇ ਘਰ ਦੀ ਵੀ ਕੱਢ ਛੱਡੀ ਆ।
ਹਮ, ਮਾੜਾ ਕੀਤਾ ਉਹਨੇ ਬੜਾ।
ਆਹੋ।
ਜੇ ਉਹ- ਉਹਦੀ ਸੱਸ ਤੇ ਚਲੋ ਪੱਥਰ ਦਿਲ ਹੈ ਹੀ ਆ ਧੀਏ, ਤੇ ਜਿਹੜਾ ਸਹੁਰਾ ਉਹਦੀਆਂ ਤੇ ਤੂੰ ਸਿਫਤਾਂ ਕਰਦੀ ਹਾਂ ਵੀ ਉਹ ਚੰਗਾ ਹੀ ਬੜਾ ਬੰਦਾ, ਤੇ ਹੁਣ ਉਹਨੇ ਕਿਸੇ ਨੂੰ ਪੁੱਛਿਆ ਹੀ ਨਹੀਂ, ਕੀ ਦੱਸ ਇਹਨਾਂ ਦਾ ਬਣੇ।
ਕੁੜੀ ਵਿਚਾਰੀ ਇੱਥੇ ਬੈਠੀ ਕਿੰਨੇ ਦਿਨ ਹੋ ਗਏ।
ਸਹੁਰਾ ਤਾਂ ਉਹਦਾ ਚੰਗਾ ਸੀ ਤਾਈ ਜੀ, ਪਰ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਉਹਦੀ ਸੱਸ ਬੜੀ ਚਾਲਬਾਜ਼ ਵਾ। ਕੀ ਪਤਾ ਅਗਲੀ ਨੇ ਦੱਸਿਆ ਸਹੁਰੇ ਨੂੰ ਕੁਛ ਕਿ ਨਹੀਂ ਦੱਸਿਆ, ਕੀ ਪਤਾ ਕੀ ਕੀ ਦੱਸਤਾ ਹੋਣਾ ਵਾ ਵੀ ਦਲਜੀਤ ਆਪੇ ਚਲ ਗਈ ਆ ਜਾਂ ਮੈਨੂੰ ਪੁੱਛ ਕੇ ਨਹੀਂ ਗਈ।
ਹੂੰ।
ਬਥੇਰੀ ਲੁਤਰੋ ਜਨਾਨੀ ਆ, ਕੀ ਪਤਾ ਕੀ ਕੀ ਉਹਦੇ ਕੰਨ 'ਚ ਪਾਇਆ ਉਹਨੇ ਜਿਹੜਾ ਆਇਆ ਨੀਗਾ ਹੁਣ ਤੱਕ। ਓਦਾਂ ਚੰਗਾ ਹੈਗਾ ਸਹੁਰਾ ਉਹਦਾ, ਇਹਦੇ ਨਾਲ ਬੜਾ ਕਰਦਾ ਰਿਹਾ ਵਾ, ਉਹ ਤਾਂ ਨਿਆਣਿਆਂ ਦੇ ਸਾਵਾਂ 'ਚ ਜਿੰਦਾ ਸੀਗਾ। ਪਰ ਪਤਾ ਨਹੀਂ ਕੀ ਗੱਲ ਹੋਈ ਹੈ, ਮੈਨੂੰ ਤੇ ਆਪ ਸਮਝ ਨਹੀਂ ਆਉਣ ਡਈ ਵੀ ਕਿਉਂ ਨਹੀਂ ਆਉਣ ਡੇ।
ਚੱਲ ਪਤਾ ਕੀ ਗੱਲ ਹੈ ਪੁੱਤ, ਤੂੰ ਫਿਕਰ ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ। ਇਹ ਜਿਹੜੀਆਂ ਜਨਾਨੀਆਂ ਹੁੰਦੀਆਂ ਨੇ ਇਹੋ ਜਿਹੀਆਂ ਵਿਗੜੀਆਂ ਸੁਧਰ ਜਾਂਦੀਆਂ ਹੁੰਦੀਆਂ ਨੇ ਮਗਰੋਂ ਥੋੜੀ। ਕੋਈ ਗੱਲ ਨਹੀਂ, ਪ੍ਰਾਹੁਣੇ ਨੇ ਆਉਣਾ ਹੀ ਆ ਨਾ, ਦੋ ਚਾਰ ਦਿਨ ਰਹਿ ਗਏ ਨੇ ਆਉਣ ਚ, ਆਏਗਾ ਤੇ ਜਦੋਂ ਉਹਨੇ ਆਪਣਾ ਟੱਬਰ ਵੇਖਿਆ ਵੀ ਘਰ ਹੈ ਨਹੀਂ, ਉਹਨੇ ਪੁੱਛਣਾ ਹੀ ਆ ਮਾਂ ਨੂੰ ਵੀ ਮੇਰਾ ਟੱਬਰ ਕਿੱਥੇ ਗਿਆ। ਫਿਰ ਵੇਖਾਂਗੇ ਕੀ ਦੱਸਦੀ ਆ ਉਹਨੂੰ, ਤੇ ਫਿਰ ਨਾ ਹੋਊਗਾ, ਜੇ ਨਾ ਪ੍ਰਾਹੁਣਾ ਇੱਥੇ ਆਊਗਾ ਨਾ, ਫਿਰ ਆਪ ਜਾਵਾਂਗੇ, ਫਿਰ ਜਾ ਕੇ ਗੱਲ ਕਰਾਂਗੇ ਉਹਦੇ ਨਾਲ ਵੀ ਗੱਲ ਕੀ ਹੈ ਸਾਡੀ ਕੁੜੀ ਦੇ ਵਿੱਚ ਕੀ ਔਗਣ ਆ, ਕੀ ਗੁਨਾਹ ਵਾ, ਏਦਾਂ ਕਰਨ ਡਈ ਆ ਸਾਡੀ ਕੁੜੀ ਨਾਲ। ਤੇ ਉਹ ਦਲਜੀਤ ਹੈ ਕਿੱਥੇ ਆ?
ਆ ਹੁਣੇ ਗਈ ਸੀਗੀ, ਆਂਦੀ ਮੰਮੀ ਮੈਂ ਕੁਛ ਨਾ ਕੁਛ ਬਣਾ ਲੈਨੀ ਆ ਤੇ ਮੈਂ ਆਵਾਜ਼ ਮਾਰਨੀ ਆ। ਹੈਂ
ਮਾ ਆਵਾਜ਼ ਮਾਰ, ਮੈਂ ਉਹਨੂੰ ਮਿਲ ਹੀ ਲਵਾਂ ਵਿਚਾਰੀ ਨੂੰ, ਗੱਲਬਾਤ ਪੁੱਛਾਂ।
ਕੋਈ ਨੀ ਮਾਰਦੀ ਆ ਆਵਾਜ਼ ਮੈਂ।
ਆਹੋ ਮਾਰ ਆਵਾਜ਼, ਮਿਲੇਗੀ ਤੇ ਕੁਛ ਦੱਸੇਗੀ ਵਿਚਾਰੀ ਕੀ ਗੱਲ ਬਣੀ ਆ ਕੀ ਨਹੀਂ ਬਣੀ।
ਦਲਜੀਤ, ਦਲਜੀਤ
ਹਾਂਜੀ ਮੰਮੀ।
ਮੇਰੀ ਗੱਲ ਸੁਣ ਪੁੱਤ, ਤਾਈ ਆਈ ਆ ਤੇ ਵਿਚਾਰੀ ਕਹਿਣ ਡਈ ਸੀ ਮਿਲਣਾ, ਅੱਗੇ ਵੀ ਇੱਕ ਦਿਨ ਆਈ ਸੀਗੀ ਤੇ ਉਦੋਂ ਤੁਸੀਂ ਸੁੱਤੀਆਂ ਸੀ ਮਾਵਾਂ ਧੀਆਂ।
ਅੱਛਾ ਅੱਛਾ, ਠੀਕ ਆ ਠੀਕ ਆ। ਚਲ ਕੋਈ ਨੀ, ਮਿਲ ਲੈਂਦੇ ਫਿਰ ਕੀ।
ਆਹ ਮਿਲਣਾ ਦੀ ਮੇਰਾ ਜੀ ਬੜਾ ਕਰਨ ਡਿਆ ਕੁੜੀ ਨੂੰ ਮਿਲਣ ਨੂੰ। ਹੈਂ ਓਦਾਂ ਇੱਕ ਗੱਲ ਆ ਪੁੱਤ, ਬੜਾ ਹੀ ਸਾਥ ਦਿੰਦੀ ਵਿਚਾਰੀ ਸਾਡਾ।
ਠੀਕ ਆ ਠੀਕ ਆ। ਨਹੀਂ ਨਹੀਂ, ਚੰਗੇ ਆ।
ਆਹ ਆਂਦੀ ਵੀ ਕੋਈ ਗੱਲਬਾਤ ਕਰਨਗੇ ਨਾ ਉਹਦੇ ਸਹੁਰੇ, ਮੈਂ ਤੁਹਾਡੇ ਨਾਲ ਜਾਊਂਗੀ ਤੇ ਤੁਸੀਂ ਫਿਕਰ ਨਹੀਂ ਕਰਨਾ ਕਿਸੇ ਗੱਲ ਦਾ।
ਠੀਕ ਆ ਠੀਕ ਆ।
ਹੈਂ ਤੇ ਏਦਾਂ ਕਰ ਮੇਰੀ ਧੀ, ਜਾ ਜਾ ਕੇ ਬਹਿ ਜਾ ਤੇ ਮੈਂ ਆਉਣੀ ਆ ਚੰਗਾ, ਜਾਂ ਮਿਲਿਆ ਜਾ ਕੇ।
ਚੱਲ ਤਾਈ ਤਾਂ ਫੇਰ ਚੰਗੀ ਆ, ਚਾਚੀ ਵੇਖ ਲਓ ਜਿਹੜੀ ਕਿਤੇ ਬੜੀ ਵੀ ਨਹੀਂ।
ਉਹ ਉਹਨੇ ਤੇ ਜ਼ਬਾਨ ਏਡੀ ਲੰਮੀ ਪੁੱਤ ਛੱਡੀ ਆ, ਉਹ ਤੇ ਨਿੰਨੇ ਮਿਸ਼ਨ।
ਚੱਲ ਆ ਜਾਓ ਕੋਈ ਨਾ।
ਕੋਈ ਨੀ ਮੈਂ ਆਉਣੀ ਆ, ਤੂੰ ਚੱਲ ਮਿਲ ਜਾ ਕੇ, ਮੈਂ ਆ ਗਈ ਓ। ਚੱਲ ਆਸਰਾ ਤੇ ਹੈ ਹੀ ਆ ਨਾ ਸਾਨੂੰ ਵਿਚਾਰੀ ਤਾਈ ਦਾ, ਜੇ ਇਹ ਵੀ ਨਾ ਹੋਵੇ ਤੇ ਫੇਰ ਆਪਾਂ ਕਿੱਧਰ ਨੂੰ ਜਾਈਏ। ਇੱਕ ਰਮਨ ਵਾ ਆਪਣੇ ਆ ਵੇਖ ਲਾ, ਪਰ ਫਿਰ ਵੀ ਤਮਾਸ਼ਾ ਹੀ ਵੇਖਦੇ ਆ ਕੰਧ ਥਾਣੀ ਝਾਤੀਆਂ ਮਾਰ ਮਾਰ ਕੇ ਵੀ ਕੀ ਬਣਦਾ ਇਹਨਾਂ ਦੇ ਘਰ ਦੇ ਵਿੱਚ। ਇੰਨਾ ਨੀ ਵੀ ਜੇ ਕਿਸੇ ਦੀ ਧੀ ਭੈਣ ਵਾ ਤੇ ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਵਾ। ਚਲੋ ਕੋਈ ਨੀ, ਜੇ ਮਾੜਾ ਟਾਈਮ ਅੱਜ ਸਾਡੇ ਤੇ ਆਇਆ ਵਾ ਤੇ ਚੰਗਾ ਵੀ ਤੇ ਆਊਗਾ ਹੀ ਨਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਮੇਰੀ ਧੀ ਆਈ ਆ।
ਹੋਰ ਕੀ ਹਾਲ ਨੇ?
ਹਾਂ ਚੰਗਾ ਪੁੱਤ, ਤੂੰ ਸੁਣਾ ਆਪਣਾ ਮੈਨੂੰ।
ਹਾਂਜੀ ਹਾਂਜੀ, ਬਸ ਵਧੀਆ ਵਧੀਆ।
ਹੈਂ ਹੋਰ ਨਿੱਕੀਆਂ ਦਾ ਸੁਣਾ।
ਉਹ ਵੀ ਠੀਕ ਆ, ਸੁੱਤੀਆਂ ਸੀ।
ਅੱਛਾ, ਤੇ ਹੋਰ ਬਾਕੀ ਠੀਕ ਠਾਕ?
ਹਾਂਜੀ ਹਾਂਜੀ, ਸਾਰੇ ਵਧੀਆ। ਤੁਸੀਂ ਸੁਣਾਓ, ਤੁਸੀਂ ਠੀਕ ਜੇ?
ਠੀਕ ਠਾਕ ਆ ਪੁੱਤ। ਪ੍ਰਾਹੁਣੇ ਦਾ ਆਇਆ ਫੋਨ?
ਹਾਂਜੀ ਹਾਂਜੀ।
ਅੱਛਾ, ਕੀ ਆਂਦਾ, ਕਦੋਂ ਆਉਣਾ?
ਵੇਖੋ ਕਦੋਂ ਆਉਂਦੇ ਹੁਣ।
ਅੱਛਾ ਚਲੋ ਕੋਈ ਗੱਲ ਨੀ, ਪਤਾ ਲੱਗਾ ਸੀ ਮੈਨੂੰ ਧੀਏ ਸਾਰੀ ਗੱਲ ਦਾ ਹੀ, ਦੱਸਿਆ ਸੀ ਮੈਨੂੰ ਜੀਵਨ ਨੇ ਵੀ ਆਹ ਕੰਮ ਕੀਤਾ ਇਹਦੀ ਸੱਸ ਨੇ।
ਠੀਕ ਆ ਠੀਕ ਆ।
ਤੇ ਮੈਂ ਇਹਨੂੰ ਉਦਣ ਇਹ ਵੀ ਗੱਲ ਸਮਝਾ ਕੇ ਗਈ ਹਾਂ, ਮੈਂ ਕਿਹਾ ਪੁੱਤ ਕੋਈ ਗੱਲ ਨੀ, ਤੂੰ ਫਿਕਰ ਨਾ ਕਰੀਂ, ਬਥੇਰਾ ਕੁਛ ਕਰਦੀਆਂ ਹੁੰਦੀਆਂ ਸੱਸਾਂ, ਕਈਆਂ ਦਾ ਦਿਮਾਗ ਹੀ ਇਹੋ ਜਿਹਾ ਹੁੰਦਾ ਵਾ।
ਅੱਛਾ ਅੱਛਾ। ਹਾਂਜੀ ਹਾਂਜੀ। ਹਾਂ, ਨਹੀਂ ਇਹ ਤੇ ਹੈਗਾ, ਹਾਂਜੀ।
ਹੈਂ ਤੇ ਨੂੰਹਾਂ ਧੀਆਂ ਤੇ ਨੂੰਹਾਂ ਧੀਆਂ ਹੀ ਹੁੰਦੀਆਂ ਨੇ ਪੁੱਤ, ਨੂੰਹਾਂ ਧੀਆਂ ਨੇ ਸਾਡੇ ਕੋਲ ਰਹਿਣਾ ਆਠਾ ਕੁੱਠ, ਤੇ ਅਸੀਂ ਇਹਨਾਂ ਨਾਲ ਏਦਾਂ ਕਰਾਂਗੇ ਤੇ ਇਹ ਨੀ ਸੋਚਦੀਆਂ ਵੀ ਸਾਨੂੰ ਇਹਨਾਂ ਦਾ ਹੀ ਆਸਰਾ ਵਾ ਕੱਲ ਨੂੰ।
ਹਾਂਜੀ। ਹਾਂਜੀ ਹਾਂਜੀ। ਤਾਈ ਜੀ ਬਥੇਰਾ ਸੋਚਿਆ ਵੀ ਚਲੋ ਹੋ ਜਾਣਗੇ ਠੀਕ, ਪਰ ਉਹ ਨਹੀਂ ਇਹਨਾਂ ਦਾ ਫਰਕ ਪਿਆ ਸੁਭਾਅ ਦਾ।
ਆਹ ਕੋਈ ਨੀ, ਆਪੇ ਹੋ ਜਾਏਗੀ ਠੀਕ। ਪ੍ਰਾਹੁਣਾ ਆਏਗਾ, ਆਪੇ ਵੇਖੇਗਾ ਜਦੋਂ ਘਰ, ਪੁੱਛੇਗਾ ਮਾਂ ਨੂੰ ਤੇ ਫਿਰ ਵੇਖੀ ਪਤਾ ਲੱਗਦਾ ਵੀ ਕਿੱਥੇ ਮੇਰਾ ਟੱਬਰ ਟੋਰ, ਫਿਰ ਕੀ ਦੱਸੇਗੀ ਉਹਨੂੰ।
ਹਾਂਜੀ ਹਾਂਜੀ। ਹਾਂਜੀ।
ਚੱਲ ਕੋਈ ਨੀ ਪੁੱਤ, ਫਿਕਰ ਨਾ ਤੂੰ ਕਰੀਂ, ਇਹੋ ਜਿਹੀਆਂ ਜਨਾਨੀਆਂ ਏਦਾਂ ਹੀ ਕਰਦੀਆਂ ਹੁੰਦੀਆਂ, ਸੁਧਰ ਜਾਂਦੀਆਂ ਹੁੰਦੀਆਂ ਨੇ ਮੁੜ ਕੇ ਇਹ ਵੀ। ਇਹ ਥੋੜਾ ਚਿਰ ਹੀ ਏਦਾਂ ਅਹ, ਦੁੰਬ ਚੁੱਕਦੀਆਂ ਨੇ ਜ਼ਿਆਦਾ, ਅਕਲ ਹੈ ਨਹੀਂ।
ਹਾਂਜੀ ਹਾਂਜੀ ਤਾਈ ਜੀ। ਹਾਂਜੀ ਹਾਂਜੀ।
ਤੇ ਕੋਈ ਨੀ, ਤੂੰ ਨੀ ਫਿਕਰ ਪੁੱਤ ਕਰਨਾ ਕਿਸੇ ਗੱਲ ਦਾ, ਸਭ ਕੁਝ ਠੀਕ ਹੋ ਜਾਣਾ ਵਾ।
ਹਾਂਜੀ ਹਾਂਜੀ ਤਾਈ ਜੀ।
ਅਸੀਂ ਪ੍ਰਾਹੁਣਾ ਵੇਖਦੇ ਆ, ਜੇ ਤੇ ਆਇਆ ਪ੍ਰਾਹੁਣਾ ਤੇ ਠੀਕ ਆ, ਨਾ ਆਇਆ
ਨਹੀਂ ਫੋਨ ਕਿੱਥੋਂ ਆਉਣਾ ਤਾਈ ਜੀ, ਫੋਨ ਤੇ ਮੇਰਾ ਰੱਖ ਲਿਆ ਸੀ ਮੰਮੀ ਨੇ ਹੀ।
ਆਹੋ, ਖੋਹ ਲਿਆ ਹੋਣਾ ਉਹਨੇ ਫੋਨ, ਕਿੱਥੇ ਦੇਣਾ ਸੀ ਉਹਨੇ ਧੀਏ ਤੈਨੂੰ।
ਹਾਂਜੀ, ਫੋਨ ਤੇ ਉਹਨਾਂ ਨੇ ਕੀਤਾ ਹੀ ਨਹੀਂ ਸਗੋਂ।
ਹਾਂ, ਚਲੋ ਉਹ ਜਾਂ ਨਹੀਂ ਕੀਤਾ, ਹੁਣ ਘਰ ਤੇ ਆਉਣਾ ਹੀ ਆ ਨਾ ਉਹਨੇ, ਤੇ ਜੇ ਤੇ ਘਰ ਆਏਗਾ ਤੇ ਇੱਥੇ ਆ ਜਾਏਗਾ, ਮਾਂ ਦੇ ਮਗਰ ਨਾ ਲੱਗੇਗਾ, ਫੇਰ ਤੇ ਪ੍ਰਾਹੁਣਾ ਚੰਗਾ, ਨਹੀਂ ਤੇ ਫਿਰ ਅਸੀਂ ਆਪ ਜਾਵਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਇਹ ਤੇ ਗੱਲ ਹੈਗੀ।
ਫੇਰ ਜਾ ਕੇ ਉਹਨਾਂ ਦੀ ਕਰਾਂਗੇ ਖਾਤਰ ਚੰਗੀ ਤਰ੍ਹਾਂ ਵੀ ਸਾਡੀ ਧੀ ਦੇ ਵਿੱਚ ਕੀ ਕਾਜ ਵਾ, ਸਾਡੀ ਧੀ ਤੈਨੂੰ ਕੋਈ ਚੰਗਾ ਮਾੜਾ ਬੋਲਦੀ ਆ?
ਹਾਂਜੀ ਹਾਂਜੀ।
ਜੇ ਤੇ ਬੋਲਦੀ ਆ ਕਰਦੀ ਆ ਤੇ ਸਾਨੂੰ ਦੱਸੋ, ਅਸੀਂ ਉਹਨੂੰ ਪੁੱਛਣੇ ਆ।
ਹਾਂਜੀ।
ਤੇ ਜੇ ਤੁਹਾਡਾ ਕਸੂਰ ਆ ਤੇ ਫੇਰ ਅਸੀਂ ਤੁਹਾਨੂੰ ਪੁੱਛਣਾ। ਉਹਨਾਂ ਨੂੰ ਪੁੱਛਾਂਗੇ ਨਾ ਸਾਰੀ ਗੱਲ ਜਾ ਕੇ, ਉਹਨਾਂ ਨੂੰ ਫੇਰ ਹੀ ਡਰ ਪੈਣਾ ਵਾ।
ਹਾਂਜੀ, ਨਹੀਂ ਇਹ ਤੇ ਗੱਲ ਹੈਗੀ। ਹਾਂਜੀ ਹਾਂਜੀ।
ਇਹਨੂੰ ਤੇ ਮੈਂ ਅੱਗੇ ਆਂਦੀ ਰਹੀ ਕੁੜੀਏ ਫੇਰਾ ਰੱਖਿਆ ਕਰੋ ਮਗਰ।
ਨਹੀਂ ਮੰਮੀ ਹੁਣੀ ਤੇ ਆਉਂਦੇ ਜਾਂਦੇ ਸੀ, ਮੰਮੀ ਨੂੰ ਵੀ ਪਤਾ ਹੈ ਮੰਮੀ ਦੇ ਸੁਭਾਅ ਦਾ।
ਆਹੋ।
ਚਲੋ ਫਿਰ ਸਾਰੇ ਇਹੀ ਕਹਿੰਦੇ ਕਿ ਚੱਲ ਕੋਈ ਨਾ, ਬੰਦਾ ਸੁਧਰ ਹੀ ਜਾਂਦਾ ਕਦੀ ਨਾ ਕਦੀ।
ਹਾਂ, ਨਹੀਂ ਉਹ ਤੇ ਮੈਨੂੰ ਦੱਸਿਆ ਸੀ ਉਹਨੇ ਵੀ ਸੁਭਾਅ ਸੱਸ ਦਾ ਜਿਹੜਾ ਉਹ ਸਖਤ ਵਾ, ਬਾਕੀ ਪਰਿਵਾਰ ਚੰਗਾ ਵਾ।
ਨਹੀਂ ਨਹੀਂ ਤਾਈ ਜੀ, ਡੈਡੀ ਤੇ ਬੜੇ ਚੰਗੇ ਆ, ਉਹ ਤੇ ਬੜਾ ਪਿਆਰ ਕਰਦੇ, ਕੁੜੀਆਂ ਨਾਲ ਵੀ ਬੜਾ ਹੀ ਕਰਦੇ ਸੀ ਉਹ ਤੇ।
ਅੱਛਾ। ਫਿਰ
ਉਹ ਤੇ ਉਦਣ ਘਰ ਹੀ ਹੈ ਨਹੀਂ ਜਿੱਦਣ ਸਾਨੂੰ ਮੰਮੀ ਨੇ ਘਰੋਂ ਕੱਢ ਛੱਡਿਆ।
ਹਾਂ, ਤੇ ਦੱਸ ਆਣ ਕੇ ਤੇ ਪਤਾ ਉਹਨੂੰ ਧੀਏ ਲੱਗਾ ਹੀ ਹੋਊਗਾ ਨਾ, ਉਦੋਂ ਤੇ ਉਹਦਾ ਫਰਜ਼ ਬਣਦਾ ਹੀ ਨਾ, ਜੇ ਉਹ ਜਨਾਨੀ ਏਦਾਂ ਦੀ ਤੇ ਆਪ ਹੀ ਇੱਥੇ ਆ ਜਾਂਦਾ।
ਹਾਂਜੀ ਹਾਂਜੀ। ਉਹ ਵੀ ਉਡੀਕਦੇ ਹੋਣੇ ਗੁਰਸ਼ਰਨ ਨੂੰ ਵੀ ਆਉਣਗੇ ਤੇ ਚੱਲ ਫੇਰ ਹੀ ਜਾਣਗੇ।
ਹਾਂ, ਇਹੋ ਹੀ ਗੱਲ ਹੋਣੀ ਆ। ਤੇ ਬਾਕੀ ਇਹ ਆ ਵੀ ਕੀ ਪਤਾ ਉਹਨੇ ਕੀ ਦੱਸਿਆ ਕੀ ਨਹੀਂ ਨਾਏ, ਵੀ ਆਪੇ ਹੀ ਚਲੀ ਗਈ ਆ ਜਾਂ ਕਿੱਦਾਂ ਵਾ, ਮੈਂ ਘੱਲਿਆ ਹੀ ਕੁਛ ਕਿਹਾ ਹੀ ਕੁਛ ਨੀਗਾ, ਕਈ ਗੱਲਾਂ ਕੀਤੀਆਂ ਹੋਣੀਆਂ ਉਹਨੇ, ਤਾਂ ਹੀ ਉਹ ਵੀ ਨਹੀਂ ਆਇਆ।
ਹਾਂਜੀ ਇਹ ਵੀ ਕੋਈ ਗੱਲ। ਹਾਂ। ਹਾਂ ਇਹ ਵੀ ਕੋਈ ਗੱਲ। ਹਾਂਜੀ ਹਾਂਜੀ। ਹਾਂ, ਨਹੀਂ ਤੇ ਉਹਨਾਂ ਨੇ ਤੇ ਝੱਟ ਆ ਜਾਣਾ ਸੀ।
ਆ ਜਾਣਾ ਸੀ, ਬੱਚਿਆਂ ਨਾਲ ਪਿਆਰ ਹੁੰਦਾ ਵਾ, ਪੋਤਿਆਂ ਪੋਤਿਆਂ ਨਾਲ ਪਤਾ ਕਿੰਨਾ ਪਿਆਰ ਹੁੰਦਾ ਵਾ ਦਾਦੀਆਂ ਬਾਬਿਆਂ ਦਾ। ਚਲੋ ਕੋਈ ਗੱਲ ਨੀ ਪੁੱਤ, ਫਿਕਰ ਨਾ ਤੂੰ ਕਰ ਕਿਸੇ ਗੱਲ ਦਾ।
ਚਲ ਤੁਸੀਂ ਬਹੋ, ਮੈਂ ਚਾਹ ਲੈ ਆਵਾਂ।
ਚੱਲ ਕੋਈ ਨੀ, ਹੁਣ ਤੂੰ ਪਤਾ ਕੀ ਆ, ਚਾਹ ਹੁਣ ਮੈਂ ਤੇ ਫੇਰ ਕਿਤੇ ਪੀਵਾਂਗੀ, ਮੈਂ ਕੱਢਣੀ ਆ ਧਾਰ ਤੇ ਲੇਟ ਹੋ ਜਾਣਾ ਵਾ।
ਅੱਛਾ ਅੱਛਾ, ਠੀਕ ਆ ਠੀਕ।
ਤੂੰ ਮੰਮੀ ਆਪਣੀ ਨੂੰ ਕਹੀਂ ਵੀ ਚਾਹ ਤਾਈ ਆਂਦੀ, ਫੇਰ ਪੀ ਲਾਂਗੇ।
ਚਲੋ ਠੀਕ ਆ ਤਾਈ ਜੀ।
ਆ ਤੇ ਮੈਂ ਹੁਣ ਪੁੱਤ ਜਾਨੀ ਆ, ਚੰਗਾ।
ਚਲੋ ਹੋ ਠੀਕ ਆ ਤਾਈ ਜੀ। ਚਲ ਤਾਈ ਜੀ ਫੇਰ ਆਇਓ ਹੁਣ ਛੇਤੀ, ਗੇੜਾ ਮਾਰਿਓ ਫੇਰ।
ਹਾਂ ਕੋਈ ਨੀ ਪੁੱਤ, ਮਾਰਾਂਗੀ ਫੇਰਾ ਮੈਂ, ਕੋਈ ਨੀ, ਚਾਹ ਮੈਂ ਬਾਅਦ ਚ ਪੀਵਾਂਗੀ, ਹੁਣ ਫੇਰ ਜਿੱਦਣ ਆਵਾਂਗੀ ਪੀ ਲਾਂਗੀ।
ਹਾਂ ਠੀਕ।
ਚੱਲ ਕਰੋ ਤੁਸੀਂ ਕੰਮ ਆਪਣਾ, ਚੰਗਾ।
ਠੀਕ ਹੈ ਠੀਕ ਹੈ ਤਾਈ ਜੀ। ਹਾਂਜੀ ਹਾਂਜੀ ਠੀਕ।
ਬਾਹਰ ਗੋਡੇ ਗੋਡੇ ਗਰਮੀ ਓ ਤੇ ਅੰਦਰ ਏਸੀ 'ਚ ਕੰਬਲ ਲੈਣੇ ਪੈਂਦੇ ਈ। ਆਏ ਹਾਏ।
ਓਹ।
ਮੇਰੀ ਗੱਲ ਸੁਣ।
ਹਾਂਜੀ।
ਦੁੱਧ ਨਾ ਅੱਜ ਨਹੀਂ ਗਾ ਪੀਣਾ ਮੈਂ।
ਕਿਉਂ?
ਆਹ ਮੇਰਾ ਜੀ ਜਿਹਾ ਨਹੀਂ ਕਰਨ ਡਿਆ।
ਲੈ ਚਲ ਇੱਧਰ ਹੋਵੋ, ਦੁੱਧ ਕਿਉਂ ਨਹੀਂ ਪੀਣਾ ਤੁਸੀਂ? ਕੀ ਗੱਲ ਵਾ, ਠੀਕ ਜੇ?
ਪਤਾ ਕੀ ਆ?
ਹਾਂ।
ਸਾਰਾ ਦਿਨ ਤੇ ਕੰਮ ਕਰਦਾ ਲੰਘ ਜਾਂਦਾ ਈ ਓ।
ਹਾਂ।
ਤੇ ਇਸ ਵੇਲੇ ਨਾ ਘਰ ਖਾਲੀ ਖਾਲੀ ਲੱਗਦਾ ਈ। ਸਨੀ ਵੀ ਗਿਆ ਈ ਉਹ ਤੇ ਨਿਆਣੇ ਵੀ ਗਏ ਘਰ, ਤੇ ਜੀ ਜਿਹਾ ਨਹੀਂ ਲੱਗਦਾ ਮੇਰਾ।
ਲੈ ਦੱਸ,
ਰੌਣਕ ਵੀ ਹੈ ਸਾਰੀ, ਰੌਣਕ ਘਰੋਂ ਗਾਇਬ ਵੀ ਹੋ ਗਈ।
ਤੇ ਫਿਰ ਕੀ ਹੋ ਗਿਆ ਜੇ ਚਲੀ ਗਈ ਏ ਚਾਰ ਦਿਨ ਆਪਣੇ ਪੇਕੇ ਰਹਿਣ ਵਾਸਤੇ? ਉਹਨਾਂ ਦਾ ਤਾਂ ਜੀ ਕਰਦਾ ਹੀ ਹੈ ਘੁੰਮਣ ਫਿਰਨ ਨੂੰ। ਤੁਸੀਂ ਉਹਨੂੰ ਬੰਨਿਆ ਵਾ ਵੀ ਤੂੰ ਇੱਥੇ ਰਹਿਣਾ ਬਸ, ਘਰੋਂ ਨੀ ਨਿਕਲਣਾ?
ਕੱਲ ਪਰਸੋਂ ਸਨੀ ਨੇ ਵੀ ਆ ਜਾਣਾ ਵਾ ਤੇ ਉਹ ਘਰ ਹੈ ਨਹੀਂ ਗੀ। ਮੇਰਾ ਆਪਦਾ ਜਾ ਜਾ ਕੇ ਨਾ ਕੱਲ ਨਿਆਣੇ ਵੀ ਲਿਆਵਾਂ ਤੇ ਉਹਨੂੰ ਦਲਜੀਤ ਨੂੰ ਲਿਆਵਾਂ।
ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ? ਤੁਸੀਂ ਚੰਗੇ ਲੱਗਦੇ ਜਿਹਨੂੰ ਲਿਆਉਂਦੇ ਉੱਥੋਂ? ਦੱਸ, ਸਨੀ ਨੇ ਆ ਹੀ ਜਾਣਾ ਵਾ, ਆਪੇ ਆ ਕੇ ਲਿਆਊਗਾ। ਦੂਜੀ ਗੱਲ ਮੇਰੀ ਇਹ, ਉਹਦੇ ਮਾਂ ਪਿਓ ਕੀ ਸੋਚਣਗੇ ਵੀ ਜਦੋਂ ਦੀ ਵਿਆਹੀ ਆ ਸਾਡੀ ਕੁੜੀ ਸਾਡੇ ਕੋਲ ਰਹਿਣ ਨਹੀਂ ਆਈ, ਜੇ ਹੁਣ ਆ ਹੀ ਗਈ ਹੈ ਤਾਂ ਸਹੁਰਾ ਮਗਰੇ ਹੀ ਆ ਗਿਆ ਭੁੜਕਦਾ ਲੈਣ ਵਾਸਤੇ।
ਉਹ ਸਰ ਮੇਰੀ ਗੱਲ ਸੁਣ ਸੱਚ, ਕੱਲ ਮੈਂ ਫੋਨ ਲਾਇਆ ਸੀ ਉਹਦੇ ਸਹੁਰੇ ਨੂੰ ਤੇ ਉਹਨੇ ਫੋਨ ਚੁੱਕਿਆ ਨਹੀਂ ਮੇਰਾ।
ਤੁਹਾਡਾ ਨੀ ਫਰਜ਼ ਉਹਨੂੰ ਲਿਆਉਣ ਦਾ?
ਮੈਂ ਕਿਹਾ ਚੱਲ ਨਿਆਣਿਆਂ ਨਾਲ ਗੱਲ ਕਰਦਾ ਵਾਂ, ਉਹ ਫੋਨ ਨਹੀਂ ਚੁੱਕਿਆ ਉਹਨਾਂ ਨੇ।
ਲੈ ਦੱਸ, ਕਿਹੋ ਜਿਹੀਆਂ ਗੱਲਾਂ ਕਰਦੇ ਭੋਲੀਆਂ। ਅਗਲਾ ਕੰਮਕਾਰ 'ਚ ਬਿਜ਼ੀ ਹੋਊਗਾ, ਉਹਨਾਂ ਡੰਗਰ ਵੱਛਾ ਰੱਖਿਆ, ਕਿਤੇ ਪੱਠੇ ਪੁੱਠੇ ਵੱਢਦਾ ਹੋਊਗਾ, ਕਿਤੇ ਕੁਤਰਦਾ ਹੋਊਗਾ। ਨਾਲੇ ਨਿਆਣੇ ਉੱਥੇ ਗਏ ਆ, ਕੀ ਪਤਾ ਨਿਆਣੇ ਸਤਾਉਂਦੇ ਹੋਣਗੇ, ਉਹਨਾਂ ਨੂੰ ਘਰੋਂ ਬਾਹਰ ਨਹੀਂ ਲੈ ਕੇ ਗਿਆ। ਮੇਰੀ ਗੱਲ ਸੁਣੋ, ਤੁਹਾਡਾ ਕੋਈ ਫਰਜ਼ ਆ ਉੱਥੇ ਫੋਨ ਕਰਨ ਦਾ? ਤੁਸੀਂ ਤੇ ਐਵੇਂ ਟੱਕਰਾਂ ਮਾਰੀ ਜਾਣ ਡੇ ਜੇ ਬਸ, ਤੁਹਾਨੂੰ ਪਤਾ ਨਹੀਂ ਕੀ ਹੋ ਗਿਆ। ਸਿਆਣੇ ਬਿਆਣੇ ਹੈਗੇ ਜੇ, ਥੋੜੀ ਜਿਹੀ ਤੇ ਸਮਝ ਰੱਖੋ।
ਉਹ ਫਰਜ਼ ਕਿਉਂ ਨਹੀਂਗਾ? ਮੈਂ ਉੱਥੇ ਗੱਲ ਨਹੀਂ ਕਰ ਸਕਦਾ? ਉਹ ਸਾਡੇ ਨਿਆਣੇ ਉੱਥੇ ਗਏ ਆ, ਮੇਰਾ ਜੀ ਕਰਦਾ ਸੀ ਗੱਲ ਕਰਨ ਨੂੰ। ਚੱਲ ਬੰਦਾ ਵੇਖ ਕੇ ਬਾਅਦ ਚ ਕਰ ਦਿੰਦਾ ਵਾ। ਪਤਾ ਨਹੀਂ ਕੀ ਗੱਲ ਆ, ਅੱਗੇ ਤਾਂ ਕਦੀ ਇੱਦਾਂ ਕੀਤੀ ਨਹੀਂ ਉਹਨਾਂ ਨੇ।
ਲੈ ਦੱਸ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ। ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵਾ ਕਿ ਨਿਆਣੇ ਉੱਥੇ ਗਏ, ਕੀ ਪਤਾ ਫੋਨ ਨਿਆਣੇ ਦੇ ਹੱਥ ਵਿੱਚ ਨਹੀਂਗਾ। ਛੱਡੋ ਇਹਨਾਂ ਗੱਲਾਂ ਨੂੰ ਹੁਣ ਤੁਸੀਂ। ਏਦਾਂ ਕਰੋ, ਤੁਸੀਂ ਲੰਮੇ ਪਾਓ ਤੇ ਮੈਂ ਜਾ ਕੇ ਦੁੱਧ ਗਰਮ ਕਰ ਲਿਆਵਾਂ, ਤੇ ਸਵੇਰੇ ਵੇਖੀ ਜਾਊਗੀ ਵੀ ਕੀ ਕਰਨਾ ਵਾ ਤੇ ਕੀ ਨਹੀਂ ਆ।
ਚੱਲ ਠੀਕ ਆ, ਰਾਤ ਬੜੀ ਹੋ ਗਈ ਆ।
ਆਹੋ, ਲੰਮੇ ਪਾਓ ਹੁਣ ਤੁਸੀਂ, ਮੈਂ ਦੁੱਧ ਗਰਮ ਕਰ ਲਿਆਉਣੀ ਆ।
ਇਹ ਘਰੋਂ ਨਿਕਲ ਨਹੀਂ ਦਿੰਦੀ ਦਲਜੀਤ ਨੂੰ, ਹੁਣ ਬੜਾ ਕਹਿੰਦੀ ਆ ਰਹਿ ਵੇ ਰਹਿ ਵੇ, ਪਤਾ ਨਹੀਂ ਕੀ ਚੱਕਰ ਵਾ। ਇੱਕ ਤਾਂ ਉਹਨਾਂ ਫੋਨ ਨਹੀਂ ਚੁੱਕਿਆ, ਮੇਰੇ ਨਾ ਦਿਮਾਗ 'ਚ ਕੋਈ ਸ਼ੱਕ ਜਿਹਾ ਪੈਦਾ ਹੋਣ ਡਿਆ ਵਾ, ਇਹਨੇ ਜਾਪਦਾ ਕੋਈ ਗੱਲ ਕੀਤੀ ਹੋਣੀ ਆ। ਚਲੋ ਸੌਂਦੇ ਹਾਂ, ਸਵੇਰੇ ਉੱਠ ਕੇ ਵੇਖੂੰਗਾ ਮੈਂ।